ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਨੇ ਜਾਣਾ ਜੀ ਵਿਆਹ, ਵਿਆਹ ਦੇ ਚੱਕਰ 'ਚ ਵਿਆਹ ਇੱਕ ਦਿਨ ਜਾਣਾ, ਤਿੰਨ ਦਿਨ ਹੋ ਗਏ। ਮੇਰੀ ਕੋ ਵਕਤ ਹੀ ਆਈ ਪਈ ਹੈ। ਮੈਨੂੰ ਐ ਵੀ ਛੇਤੀ ਛੇਤੀ ਜਿੰਨੇ ਪਾਰਸਲ ਜਿਹਦੇ ਸੂਟ ਰੈਡੀ ਨੇ ਆਪਾਂ ਕੱਢ ਦਈਏ ਨਾ, ਹਰ ਇੱਕ ਦਾ ਪ੍ਰੋਗਰਾਮ ਹੈ। ਮੇਰੀ ਆਪਦੀ ਵਿਆਹ ਦੀ ਕੋਈ ਤਿਆਰੀ ਨਹੀਂ, ਮੈਂ ਖਿੱਚ ਖਿੱਚ ਕੇ ਪੂਰਾ ਇੱਕ ਇੱਕ ਚੀਜ਼ ਪਿੱਛੇ ਵੀ ਜੇ ਕਿਸੇ ਦਾ ਇੱਕ ਦੁਪੱਟਾ ਰਹਿੰਦਾ ਉਹ ਵੀ ਮੈਂ ਲਵੇ ਬੈਠ ਕੇ ਤਿਆਰ ਕਰਾ ਕੇ ਪਾਰਸਲ ਲਗਾ ਰਹੀ ਹਾਂ। ਪਤਾ ਕੀ ਹੈ ਜੀ, ਫਿਰ ਆ ਕੇ ਤੁਹਾਨੂੰ ਪਤਾ ਵੀ ਮੰਡੇ ਨੂੰ ਪਾਰਸਲ ਲੱਗਣੇ ਨੇ, ਫਿਰ ਦੋ ਤਿੰਨ ਦਿਨ ਲੇਟ ਹੋ ਜਾਣਗੇ ਸਾਰਿਆਂ ਦੇ। ਤਿੰਨ ਤੋਂ ਚਾਰ ਫਰਵਰੀ ਦੇ ਵਿੱਚ ਜਿਹੜੇ ਹੈਗੇ ਨੇ ਵਿਆਹ ਬਹੁਤ ਜ਼ਿਆਦੇ ਨੇ, ਬਹੁਤ ਜ਼ਿਆਦਾ ਖਿੱਚ ਹੋਈ ਪਈ ਹੈ। ਮੈਂ ਰਾਤ ਵੀ ਸਵਾ ਦਸ ਹੋ ਗਏ ਤੇ ਮੈਨੂੰ ਇੱਥੇ, ਕੱਲ੍ਹ ਮੈਂ ਸਵੇਰ ਦੀ ਅੱਠ ਵਜੇ ਦੀ ਲੱਗੀ, ਤਿੰਨ ਚਾਰ ਦਿਨ ਹੋ ਗਏ, ਹੁਣ ਤਾਂ ਦਿਨ ਰਾਤ ਇੱਕ ਹੀ ਹੋਈ ਪਈ ਹੈ, ਕੀ ਕਰੀਏ। ਤੇ ਬਹੁਤ ਜ਼ਿਆਦਾ ਖਿੱਚ ਹੋਈ ਪਈ ਹੈ, ਵਿਆਹ ਇੱਕ ਦਿਨ ਜਾਣਾ, ਦਸ ਪੰਦਰਾਂ ਦਿਨਾਂ ਦੀ ਟੈਨਸ਼ਨ ਹੋਈ ਪਈ ਹੈ। ਤੇ ਇੱਧਰ ਦੇਖੋ, ਆਪਾਂ ਤੁਹਾਨੂੰ ਦਿਖਾ ਦਈਏ ਸਾਰੇ, ਆਪਣੀ ਪੈਕਿੰਗ ਹੋ ਗਈ, ਮੈਂ ਪਾਰਸਲ ਕੱਢਣੇ ਨੇ ਅੱਜ ਵੀ ਬਹੁਤ ਕਾਫੀ। ਰਾਤ ਅਸੀਂ ਇਹ ਸਾਰੇ ਸੂਟ ਪੈਕ ਕਰਕੇ ਇਹਨਾਂ ਦਾ ਐਡਰੈਸ ਮੈਂ ਲਿਖ ਲਿਆ ਤੀ ਆ ਵੀ ਉਹਨਾਂ ਨੇ ਹੁਣ ਆਪਾਂ ਰੀਲਾਂ ਵਗੈਰਾ ਸਾਰੇ ਇਹ ਵਿਆਹ ਵਾਲੇ ਵਰਕ ਵਾਲੇ ਸੂਟ ਨੇ। ਤੇ ਇੱਧਰ ਕੁਛ ਜਿਹੜੇ ਹੈਗੇ ਨੇ ਪਾਰਸਲ ਕੱਲ੍ਹ ਇੰਨੇ ਚੁਕਾਏ ਸਰਦਾਰ ਜੀ ਨੂੰ ਆਪ ਲਾ ਕੇ ਆਏ। ਇੱਧਰ ਦੁਪੱਟੇ ਦੁਪੱਟੇ ਰੈਡੀ ਪੂਰਾ ਹੁਣ ਉਹ ਹੋਇਆ ਪਿਆ। ਚਲੋ ਜੀ, ਹੁਣ ਆਪਾਂ ਇਹ ਪਾਰਸਲ ਮੈਂ ਐਡਰੈਸ ਇੱਕ ਦੇ ਤਾਂ ਜਿਹੜੇ ਇਕੱਠੇ ਚਾਰ ਪਾਉਣੇ ਨੇ, ਵਿਆਹ ਵਾਲਾ ਆਰਡਰ ਹੈ ਤਾਂ ਆਪਣੇ ਪਰ ਲਿਖ ਲਿਆ ਤੀ ਰਾਤ, ਮੈਂ ਪਾਉਣੀ ਆ, ਪੈਕ ਕਰਦੀ ਹਾਂ। ਤੇ ਕੁਛ ਕੁ ਉਹਨਾਂ ਦੇ ਹਜੇ ਲਿਖਾਉਣ ਵਾਲਾ ਰਹਿੰਦਾ। ਹਸਪਤਾਲ ਉੱਠੀ ਨਹੀਂ, ਉਹ ਪਈ ਵੀ ਦਸ ਸਵਾ ਦਸ ਹੈ ਮੇਰੇ ਨਾਲ, ਕੀ ਕਰੀਏ, ਜਵਾਕਾਂ ਨੂੰ ਵੀ ਔਖਾ ਹੋ ਜਾਂਦਾ ਜੀ। ਹੁਣ ਉਠਾਉਣੀ ਆ ਮੈਂ ਉਹਨਾਂ ਨੂੰ। ਇਹ ਪਾਰਸਲ ਜਿਹੜੇ ਤਿਆਰ ਪਏ ਨੇ ਸਾਰੇ ਸਰਦਾਰ ਜੀ ਨੂੰ ਚੁਕਾਉਂਗੀ, ਜਿਹੜੇ ਉਦੋਂ ਬਾਅਦ ਤਿਆਰ ਕਰੂੰਗੀ ਉਹ ਮੈਂ ਲੈ ਕੇ ਜਾਊਂਗੀ। ਅੱਧਾ ਅੱਧਾ ਕਰਕੇ ਉਹ ਕਰਾਂਗੇ, ਕੀ ਕਰੀਏ ਜੀ, ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਹੋਈ ਪਈ ਆ, ਗੱਡੀ ਤਾਂ ਮੁਸ਼ਕਲ ਹੈ ਟੱਪਣੀ। ਇੰਨੇ ਕੁ ਜਗ੍ਹਾ 'ਚੋਂ ਕੱਢ ਲੈਂਦੇ, ਉੱਥੇ ਜਾ ਕੇ ਫਿਰ ਫਸ ਜਾਂਦੀ ਹੈ, ਇੰਨੀ ਕੁ ਜਗ੍ਹਾ 'ਚੋਂ ਕੱਢਦੇ ਹਾਂ, ਉੱਥੇ ਜਾ ਕੇ ਫਿਰ ਦੁੱਗਣਾ ਟਾਈਮ ਲੱਗਦਾ। ਜੇ ਆਪਾਂ ਇੱਕ ਘੰਟੇ 'ਚ ਕੰਮ ਕਰਕੇ ਘਰੇ ਮੁੜਨਾ ਤਾਂ ਗੱਡੀ ਲੈ ਜਾਂਗੇ, ਤਿੰਨ ਘੰਟੇ ਲੱਗਦੇ ਨੇ। ਕਿ ਹੁਣ ਇੱਕ ਜਗ੍ਹਾ 'ਤੇ ਚੀਜ਼ ਨਹੀਂ ਨਾ ਹੈਗੀ, ਟੇਲਰ ਕਿੱਧਰ ਆ, ਕਾਰੀਗਰ ਕਿੱਧਰ ਆ, ਉਹ ਡਾਈ ਵਾਲਾ ਕਿੱਧਰ ਆ, ਕੱਪੜੇ ਵਾਲਾ ਕਿੱਧਰ ਆ, ਐਂ ਬਾਹਲਾ ਕੰਮ ਉਲਝਿਆ ਪਿਆ। ਤੇ ਸਾਰਾ ਲਵੇ ਬੈਠ ਬੈਠ ਕੇ ਕੰਮ ਕਰਾ ਰਹੇ ਹਾਂ ਜੀ। ਜਿਹਦਾ ਨਾ ਹੈ ਨਾ ਦਸ ਸੂਟਾਂ ਪਿੱਛੇ, ਇੱਕ ਦੁਪੱਟੇ ਪਿੱਛੇ ਦਸ ਸੂਟ ਖੜ੍ਹੇ ਨੇ, ਉਹ ਹਰ ਕੇ ਲਵੇ ਬੈਠ ਕੇ ਕੰਮ ਕਰਾਉਣਾ ਪੈਂਦਾ ਵੀ ਲਾਓ ਹੁਣ ਦਸ ਸੂਟ ਤਾਂ ਭੇਜੀਏ ਅਗਲੇ ਦੇ। ਵਿਆਹ ਪ੍ਰੋਗਰਾਮ ਸਭ ਦੇ ਨੇ, ਬਾਕੀ ਤਿੰਨ ਚਾਰ ਤਰੀਕ ਤੱਕ ਸਭ ਦੀ ਜ਼ਿਆਦਾ ਪ੍ਰੋਗਰਾਮ ਨੇ ਜੀ। ਲਓ ਜੀ, ਹੁਣ ਮੈਂ ਪੈਕ ਕਰਦਾ, ਫਿਰ ਮੈਂ ਉਹਤੋਂ ਬਾਅਦ ਮੱਝਾਂ ਬਣਾਉਂਗੀ। ਅਜੇ ਰਸੋਈ ਚਾਹ ਨਹੀਂ ਮੈਂ ਪੀਤੀ, ਇੱਕ ਵਾਰ ਪੀ ਲਈ, ਹੁਣ ਮੈਨੂੰ ਭੁੱਖ ਲੱਗੀ ਪਈ ਹੈ, ਸਾਢੇ ਅੱਠ ਹੋ ਗਏ, ਛੇ ਵਜੇ ਦੀ ਚਾਹ ਪੀਤੀ ਹੋਈ ਹੈ। ਤੇ ਸਾਰਾ ਵਿੱਚ ਦੀ ਫਟਾਫਟ ਰੋਟੀ ਪਾਣੀ ਬਣਾ ਕੇ, ਇੱਕ ਸਾਡਾ ਸੈਫੀ ਬਿਮਾਰ ਹੋਇਆ ਪਿਆ, ਕੱਲ੍ਹ ਮੈਂ ਕਿਹਾ ਤੀ ਠੀਕ ਡਾਕਟਰ ਨੂੰ ਫੋਨ ਕਰ ਦਿਓ, ਸਾਰੀ ਰਾਤ ਚੀਕੀ ਗਿਆ, ਉਹਨੇ ਨਹੀਂ ਮੈਨੂੰ ਸੌਣ ਦਿੱਤਾ। ਹੁਣ ਮੈਂ ਡਾਕਟਰ ਨੂੰ ਫੋਨ ਕਰਾ ਕੇ ਪਹਿਲਾਂ ਉਹਨੂੰ ਦਵਾਈ ਦਵਾਉਣੀ ਆ। ਇਹਨੇ ਉਦੋਂ ਸਾਡਾ ਲਹੂ ਪੀਤਾ ਹੋਇਆ। ਇਹ ਵੀ ਬਹੁਤ ਬਹੁਤ ਕੰਡ ਹੈ ਸਾਗ ਦਾ। ਕਿੱਥੋਂ ਆਉਂਦਾ।
ਉਹ ਤਾਂ ਵਧੀਆ ਹੈਗੀਆਂ ਤਾਂ ਮੋਟੀਆਂ ਮੋਟੀਆਂ ਨੇ, ਪਰ ਗੱਲ ਕਰ ਪੀਲੀਆਂ ਨਹੀਂ ਹਜੇ ਹੋਈਆਂ। ਬਸ ਇੰਨਾ ਕੁ ਬਹੁਤ ਹੋ ਆਪਾਂ ਕੁਛ ਉਧਰ ਪਾਲਕ ਮੇਥੀ ਹੈ।
ਇੱਧਰੋਂ ਤੋੜ ਲਾ। ਇੱਧਰੋਂ।
ਇੱਧਰ ਨੂੰ ਜਾਵਾਂ। ਆਏ ਰੱਬ ਨੇ ਕਿਵੇਂ ਸਿੱਟੀ ਹੈ ਬਰਸੀਨ। ਬਸ ਹੁਣ ਤਾਂ ਪਿੰਦਰ ਤੇ ਰਿਪਨ ਦਾ ਹੱਥ ਤੱਕ ਨਹੀਂ ਉਹਦੇ ਫੋਨ ਚੋਂ ਨਿਕਲਦੇ।
ਉਹ ਸੁਮੀਤ ਵੀ ਅੱਗੇ ਆਉਣ ਲੱਗ ਗਿਆ।
ਹੂੰ
ਪਤਾ ਨੀ ਕਿਹੜਾ ਸੀ।
ਕਸ਼ਮੀਰ ਤੇ ਉਹ ਘਰੇ ਨਹੀਂ ਆਇਆ। ਮੈਨੂੰ ਲੱਗਦਾ ਵੀ ਸਾਗ ਧਰਨਾ ਬਾਹਲਾ ਔਖਾ, ਸਾਰਾ ਦਿਨ ਫੁੱਟ ਜਾਂਦਾ। ਅਮਨ ਦੀ ਮੰਮੀ ਕਹਿੰਦੀ ਇੱਕ ਮਿੰਟ ਲੱਗਦਾ, ਸਾਗ ਤਾਂ ਮਿੰਟ 'ਚ ਬਣ ਜਾਂਦਾ ਜਦੋਂ ਚੀਰ ਕੇ ਪਾਤਾ। ਚੱਲ ਉਧਰ ਪਾਲਕ ਮੇਥੀ ਤੋੜ। ਧੁੱਪ ਤਾਂ ਬੱਦਲਬਾਈ ਹੋ ਰਹੀ ਹੈ। ਦੇਖੀ ਉਹਨੂੰ ਆਈ ਨਹੀਂ ਮੈਂ ਸਮੋਸਾ ਬੰਨਦਾ ਹੁਣ ਆ ਕੇ। ਪਿੰਦਰ ਓਏ, ਮੈਂ ਬੰਨ ਕੇ ਜਾ। ਆਹ ਤਾਂ ਟੁੰਗਣ ਵਾਲਾ ਪਿਆ ਸਮਾਨ, ਮੈਂ ਤਾਂ ਦੇਖਿਆ ਹੀ ਨਹੀਂ ਸੀ। ਪਹਿਲਾਂ ਚੀਰ ਕੇ ਪਾ ਦੀ, ਇੰਨੇ ਰਿੱਝਣ ਲੱਗ ਜੂਗਾ, ਫਿਰ ਪਾ ਦਾਂਗੇ। ਸੈਫੀ ਤਾਂ ਵਿਚਾਰਾ ਬਾਹਲਾ ਹੀ ਫੱਟੜ ਹੋਇਆ ਪਿਆ।
ਬਾਹਰੋਂ ਕੱਢਣ
ਆਹੇ ਜੇ ਡਾਕਟਰ ਨੇ ਆਉਂਦੀ ਨਹੀਂ, ਬਾਹਰ ਫਿਰਦਾ ਉਹ।
ਕੱਢਣ ਵਾਲਾ।
ਉਹਦਾ ਅੰਦਰ ਆ ਪੇਟੀ ਥੱਲੇ। ਚੱਲ ਰੋਕ ਦੇ। ਚਲੋ ਜੀ, ਆਪਣਾ ਸਾਗ ਵੀ ਟਿਕ ਗਿਆ। ਸੈਫੀ ਦੇ ਟੀਕੇ ਲੱਗ ਗਏ ਤਿੰਨ। ਸੈਫੀ ਦੀਆਂ ਅੱਖਾਂ ਖੁੱਲ ਗਈਆਂ ਹੁਣ, ਮਸਾਂ ਟੀਕੇ ਲਵਾਏ ਨੇ। ਲਓ ਜੀ, ਸਾਗ ਰਿੱਝੀ ਜਾਂਦਾ ਆਪਣਾ। ਤੇ ਆਹ ਦੇਖ ਲਓ, ਆਹ ਹੁਣ ਅੱਖਾਂ ਖੁੱਲ ਗਈਆਂ। ਬਾਹਰੇ ਕੁੱਤੇ ਫਿਰਦੇ ਭੌਂਕਣ ਵੀ ਲੱਗੇ। ਸੈਫੀ, ਹੁਣ ਤਾਂ ਕੰਨ ਹਿੱਲਣ ਲੱਗੇ। ਤਿੰਨ ਦਿਨ ਹੋ ਗਏ, ਪਤਾ ਵੀ ਨਹੀਂ ਸੀ ਵੀ ਸੈਫੀ ਕਿੱਥੇ ਆ। ਮਸਾਂ ਦੋ ਜਣੇ ਨੇ ਲੱਤਾਂ ਫੜ ਫੜ ਟੀਕੇ ਲਵਾਏ ਨੇ, ਤੇ ਰੌਲਾ ਬਹੁਤ ਪਾਉਂਦਾ। ਤੇ ਹੁਣ ਆਪਾਂ ਹਜੇ ਕੁਛ ਨਹੀਂ, ਬਸ ਕੱਲੇ ਸੂਟ ਸੂਟ ਸਿਉਂਤੇ ਹੋਏ ਲਿਆ ਕੇ ਧਰ ਲਏ ਵਿਆਹ ਵਾਲੇ। ਸਵੇਰੇ ਗਿਆਰਾਂ ਵਜੇ ਦੀ ਵਿਆਹ ਦੀ ਤਿਆਰੀ ਹੈ, ਐਂ ਪਿਆ ਸਭ ਕੁਛ। ਸਾਡੇ ਤਾਂ ਪਿੰਦਰ ਦੇ ਫੋਨ ਪਿੱਛੇ ਪੂਰਾ ਕੰਮ ਕਹਿੰਦਾ ਮੈਂ ਵਿਆਹ ਨਹੀਂ ਜਾਂਦਾ, ਘਰੇ ਰਹੂੰ, ਮੈਂ ਕੀ ਰਹੂੰ, ਲੜੀ ਜਾਂਦੇ। ਤੇ ਆਹ ਰੁਪਿੰਦਰ ਦੇ ਸੂਟ ਨੇ, ਤੇ ਆਹ ਸਾਡੇ ਹਜੇ ਐਂ ਪਏ ਨੇ। ਸ਼ਰਟਾਂ ਸ਼ਰਟਾਂ ਬਣ ਕੇ ਆ ਗਈਆਂ, ਪਾ ਕੇ ਦੇਖੀਆਂ ਨਹੀਂ। ਤੇ ਬਾਕੀ ਤਿਆਰੀ ਕਰਦੇ ਹਾਂ।
ਮੈਂ ਕਿਹਾ ਪਹਿਲਾਂ ਪਿੰਦਰ ਦਾ ਫੋਨ ਦਾ ਹੀਲਾ ਕਰੀਏ, ਬਾਕੀ ਤਾਂ ਵਿਆਹ ਵੂ ਤਾਂ ਫੇਰ ਦੇਖਾਂ। ਇੱਧਰ ਮੈਨੂੰ ਲੱਗਦਾ ਹਸਪ੍ਰੀਤ ਦੇ ਸੂਟ ਕੱਢੇ ਪਏ ਨੇ ਹਜੇ, ਪਤਾ ਨਹੀਂ ਕੀ ਕੁਛ ਆ। ਦੇਖੋ ਵਿਚਾਰੀ ਹੁਣ ਪੋਚੇ ਲਾ ਕੇ ਹਟੀ ਆ, ਉਹ ਕਹਿੰਦੀ ਫਿਰ ਤਿੰਨ ਦਿਨ ਨਿਕਲ ਜਾਣਗੇ ਮੰਮੀ। ਆਹ ਉਹਦੇ ਕੱਪੜੇ ਪ੍ਰੈਸ ਕਰਨ ਵਾਲੇ ਨੇ। ਤੇ ਆਹ ਦੇਖ ਲੈ ਪਿੰਦਰ ਦੇ ਪੁੱਠੇ ਕੰਮ। ਫਿਰ ਪਤਾ ਦੋ ਦਿਨ ਪਿੰਦਰ ਵੀ ਨਹੀਂ ਜਾਂਦਾ ਸਾਡੇ ਨਾਲ, ਅਸੀਂ ਦੋਨੇ ਮਾਵਾਂ ਧੀਆਂ ਹੀ ਜਾਵਾਂਗੇ। ਸਰਦਾਰ ਜੀ ਵੀ ਫਿਰ ਸਾਡੇ ਘਰੇ ਪਹਿਲੀ ਕੱਟਾ ਬਿਮਾਰ ਸੀ, ਸੈਫੀ ਬਿਮਾਰ ਸੀ। ਮੈਂ ਤਾਂ ਪਹਿਲਾਂ ਕਿਹਾ ਵੀ ਟੀਕਾ ਲਵਾਓ ਇਹਨਾਂ ਦੇ ਸੈਫੀ ਦੇ, ਨਾ ਮਰ ਜੇ ਸਾਡੇ ਆਉਂਦਿਆਂ ਨੂੰ, ਵਿਆਹ ਹੀ ਵਿਆਹ ਪੱਲੇ ਰਹਿ ਜਾਊਗਾ। ਆਹ ਪਾਰਸਲ ਸਵੇਰੇ ਹੁਣ ਮੈਂ ਰਾਤ ਨੂੰ ਪੈਕ ਕਰਕੇ ਧਰੂੰਗੀ, ਇਹ ਸਰਦਾਰ ਜੀ ਲੈ ਜਾਣਗੇ। ਤੇ ਇੱਧਰ ਸੂਟਾਂ ਦੀ ਦੇਖਦੇ ਹਾਂ ਕੀ ਤਿਆਰੀ ਹੈ। ਹਜੇ ਕੁਛ ਨਹੀਂ ਇਹਨਾਂ ਦਾ ਪੈਕਿੰਗ ਕਰਨ ਵਾਲੀ ਪਈ ਹੈ। ਹਸਪ੍ਰੀਤ ਦੇ ਸੈਂਡਲ ਆ ਪਏ ਨੇ, ਮੇਰਾ ਪਤਾ ਨਹੀਂ ਕਿੱਥੇ ਆ ਕੁਛ। ਹੁਣ ਉਹ ਨਹਾਉਂਦੀ ਹੈ ਵਿਚਾਰੀ, ਹੁਣ ਨਹਾ ਕੇ ਹਟੀ, ਨਹਾਉਣ ਲੱਗੀ ਆ, ਉਹਨੂੰ ਸਵੇਰ ਦਾ ਨਹਾਉਣ ਦਾ ਟਾਈਮ ਹੀ ਨਹੀਂ ਲੱਗਿਆ। ਪਹਿਲਾਂ ਉਹ ਅਲਮਾਰੀਆਂ ਸਾਫ਼ ਕਰਨ ਲੱਗ ਗਈ। ਤੇ ਪੋਚੇ ਵਿਚਾਰੇ ਨੇ ਹੁਣ ਲਾਏ ਨੇ ਸਾਢੇ ਤਿੰਨ। ਮੈਂ ਫਟਾਫਟ ਸਾਗ ਧਰਿਆ, ਜੇ ਕੱਪੜੇ ਸਾਡੇ ਕੁਛ ਕੁ ਧੋਤੇ ਪਏ ਨੇ, ਕੁਛ ਕੁ ਸਵੇਰੇ ਧੋ ਲਾਂਗੇ। ਚੱਲ ਅਸੀਂ ਗਿਆਰਾਂ ਬਾਰਾਂ ਵਜੇ ਜਾਣਾ। ਲਓ ਜੀ, ਮੋਟੀ ਮੋਟੀ ਪੈਕਿੰਗ ਕਰ ਲਈ, ਬਾਕੀ ਜੋੜੇ ਜੁੱਤੀਆਂ ਰਹਿੰਦੀਆਂ ਨੇ। ਕੀ ਹੋ ਗਿਆ ਬੈਗ ਦੀ ਵੀ ਜਿੱਪ ਦੇਖ ਇਹਨੂੰ ਅੰਦਰ ਕਰਦੇ ਜਾਂ ਤਾਂ ਗੇੜਾ ਦਵਾ ਲਿਆ ਮਾੜਾ, ਦੇਖ ਤੋਰ ਕੇ ਠੀਕ ਹੈ, ਖੋਲ ਇਹਨੂੰ।
ਇਹ ਤਾਂ ਲੈ ਠੀਕ ਹੈ, ਹੁਣੀ ਪਤਾ ਲੱਗ ਗਿਆ ਤੂੰ।
ਹਾਂ, ਹੋ ਗਿਆ ਖੜਾ ਲੰਗੜਾ ਮੋਰ। ਇਹ ਲੱਗ ਗਈ ਲੱਤ ਲੱਗਣ ਲੱਗ ਗਈ।
ਹੌਲੀ ਹੌਲੀ ਸੇਕਾ ਦੇ ਮੈਂ ਕਹਣਾ।
ਸਕਿਆਉਂ ਕਾ ਤੇ ਇੱਥੇ ਬੈਠਦਾ ਤਾਂ ਹੈ ਨਹੀਂ ਇਹ। ਮੈਂ ਮੈਂ ਆਪ ਬੈਠੀ ਹਾਂ ਪੀੜੀ ਤੇ, ਮੈਨੂੰ ਇਹਨੂੰ ਅੰਦਰ ਹੀ ਬੰਨਿਆ ਪਰ ਗੇੜਾ ਦਵਾ ਲਿਆ ਬਾਹਰੇ, ਬਾਹਰੇ ਗੇੜਾ ਦਵਾ ਲਿਆ।
ਬੈਠੇ ਆ ਪੀੜੀ ਤੇ ਬੈਠੂ। ਤਕੜੀ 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 ਤਕੜੀ। ਕਿਹੜਾ ਹੈ ਗੇੜੇ ਵਾਲਾ?
ਲੈ
ਇਹ ਜਿਹਾ ਭਲਵਾਨੀ ਗੇੜਾ ਜੁਬਾਰੇ।
ਆਹੋ, ਤੂੰ ਹੈਗਾ ਭਲਵਾਨੀ ਗੇੜੇ ਦੇਣ ਵਾਲਾ। ਸੰਗਲੀ ਕੱਢ ਦੇ ਹੁਣ। ਹਾਂ, ਹੁਣ ਤਾਂ ਕਿੱਧਰ ਭੱਜੂ ਇਹ। ਲਓ ਜੀ, ਸਾਗ ਆਪਣਾ ਰਿੱਝੀ ਜਾਂਦਾ, ਹਜੇ ਕਿਸੇ ਨੇ ਰੋਟੀ ਨਹੀਂ ਖਾਣੀ, ਸੱਤ ਵਜੇ ਘੋਟਾਂਗੇ ਅਸੀਂ। ਪਹਿਲਾਂ ਉਧਰ ਕੱਪੜਾ ਲੀੜਾ ਪਾਉਣ ਲੱਗ ਗਏ, ਕੁਛ ਕੁ ਪੈ ਗਿਆ, ਕੁਛ ਕੁ ਰਹਿ ਗਿਆ। ਕੀ ਕਰੀਏ, ਇਕੱਲੇ ਇਕੱਲਿਆਂ ਨੂੰ ਬਹੁਤ ਔਖਾ ਹੋ ਜਾਂਦਾ।
ਚਲੋ ਕੁੱਤੇ ਆਉਂਦਾ
ਹੁਣ ਕੋਈ ਨਹੀਂ ਕੱਢਦਾ।
ਠੀਕ ਹੈ, ਚੱਲਦੀ ਆਉਂਦਾ ਆਉਂਦਾ ਫਿਰਦਾ ਆ ਬਾਰੇ ਉਸ ਕੁੱਤੇ ਫਿਰ।
ਚੱਲ ਦੇ ਆਉਂਦੇ, ਦੇ ਆਉਂਦੇ ਗੇੜਾ। ਹਾਂ, ਹੁਣ ਅੱਜ ਤਾਂ ਤੂੰ ਵੀ ਭੱਜਿਆ ਜਾਣਾ ਬਾਹਰੇ। ਤਾਂ ਪਿੰਦਰ ਨੂੰ ਫੋਨ ਮਿਲ ਗਿਆ, ਅੱਜ ਤਾਂ ਵਿਆਹ ਜਿੰਨਾ ਚਾਅ ਚੜਿਆ ਪਿਆ। ਕੱਲ ਰੁੱਸ ਗਿਆ ਤੇ ਆਕੜ ਕੇ ਬੈਠਾ ਰਿਹਾ। ਦੂਜੇ ਫੋਨ ਤੇ ਇਹਦੇ ਖਾਸੇ ਪੈਸੇ ਲਾ ਦਿੱਤੇ, ਫਿਰ ਮੈਂ ਕਿਹਾ ਕੀ ਫਾਇਦਾ। ਛਿੱਤਰ ਤਾਂ ਬਹੁਤ ਪਏ ਇਹਦੇ ਵੀ ਤੂੰ ਫੋਨ ਖਰਾਬ ਕਰ ਲਿਆ, ਕਰ ਲਿਆ। ਹੁਣ ਲਾਸਟ ਫੋਨ ਆ ਇਹਨੂੰ, ਇਹ ਤੋਂ ਬਾਅਦ ਫੋਨ ਨਹੀਂ ਮਿਲਦਾ। ਹੁਣ ਲਿਆ ਇਹ ਪੰਦਰਾਂ, ਕਹਿੰਦਾ ਮੈਂ ਕੰਮ ਕਰਾਇਆ ਕਰੂੰ ਤੁਹਾਡੇ ਨਾਲ। ਇੱਕ ਇਹਦਾ ਬੋਲਟ ਕੈਂਸਲ ਕਰਿਆ, ਕਹਿੰਦਾ ਮੈਂ ਬੋਲਟ ਨਹੀਂ ਲੈਣਾ।
ਬੁਲਟ ਤਾਂ ਇਹਨੂੰ ਦਵਾਉਂਦੇ ਵੀ ਨਹੀਂ ਤੇ ਇਹ ਤਾਂ ਊਂ ਹੀ ਆਪ ਹੀ ਕਰੀ ਜਾਂਦਾ ਸੀ ਜਿੰਨਾ ਚਿਰ ਪਲੱਸ ਟੂ ਨਹੀਂ ਹੁੰਦੀ ਸੀ ਇਹਦੀ। ਤੇ ਚਲੋ ਜੀ, ਹੁਣ ਆਪਾਂ ਸਾਗ ਬਣਾਤਾ ਤੇ ਪਿੰਦਰ ਥੋੜ੍ਹਾ ਜਿਹਾ ਸਬਜ਼ੀ ਸੁਬਜ਼ੀ ਬਣੀ ਕਿਸੇ ਦੀ ਖਾਂਦਾ ਨਹੀਂ, ਘੱਟ ਖਾਂਦਾ। ਸਰਦਾਰ ਜੀ ਤਾਂ ਖਾ ਲੈਂਦੇ ਨੇ। ਬਸ ਇੱਕ ਦਿਨ ਦੀ ਗੱਲ ਹੈ, ਅਸੀਂ ਕੱਲ੍ਹ ਨੂੰ ਜਾ ਕੇ ਪਰਸੋਂ ਨੂੰ ਆ ਜਾਵਾਂਗੇ। ਕੱਲ੍ਹ ਇੱਕ ਰਾਤ ਦਾ ਵਿਆਹ ਦੇਖ ਕੇ ਆਵਾਂਗੇ, ਇਕੱਲੀ ਜਾਗੋ ਦਾ ਪ੍ਰੋਗਰਾਮ ਤੇ ਪੈਲਸ 'ਚੋਂ ਘਰੇ ਬਸ। ਕੱਲਿਆਂ ਕੱਲਿਆਂ ਦਾ ਤਾਂ ਆਹੀ ਇੰਨਾ ਕੁ ਟਾਈਮ ਮਸਾਂ ਨਿਕਲੂਗਾ ਜੀ। ਕੱਲ੍ਹ ਦੇ ਲੱਗਿਆ ਹਨਾ, ਹੁਣ ਸਾਗ ਬਣਾਇਆ, ਪੋਚੇ ਵਗੈਰਾ ਲਾਏ ਨੇ, ਕਿੱਥੇ ਛੱਡ ਕੇ ਜਾਇਆ ਜਾਂਦਾ। ਮਾਮੇ ਨੂੰ ਫੋਨ ਕਰਿਆ ਸੀ, ਉਹਨੂੰ ਵਿਚਾਰੇ ਨੂੰ ਬੁਖਾਰ ਚੜ੍ਹਿਆ ਪਿਆ। ਚਲੋ ਜੀ, ਹੁਣ ਆਪਾਂ ਸਾਗ ਘੋਟ ਲਈਏ ਤੇ ਰਾਤ ਨੂੰ ਫਿਰ ਪਾਰਸਲ ਵਗੈਰਾ ਪੈਕ ਕਰਨੇ ਨੇ। ਤੇ ਮੇਰੀਆਂ ਭੈਣਾਂ ਦੇ ਜਿਹਨਾਂ ਦੇ ਨਵੇਂ ਆਰਡਰ ਸੀ, ਸਾਰੀਆਂ ਦੇ ਪਾਰਸਲ ਲੱਗ ਗਏ ਜੀ ਅੱਜ। ਕੁਛ ਇੱਕ ਪਾਰਸਲ ਹੀ ਹੈ ਕੱਲ੍ਹ ਨੂੰ ਵੱਡਾ, ਬਾਕੀ ਸਾਰੇ ਨਿਬੜ ਗਏ। ਹੁਣ ਆਪਾਂ ਆ ਕੇ ਵਿਆਹ ਤੋਂ ਲਾਵਾਂਗੇ ਪਾਰਸਲ। ਸੂਟ ਸਾਰਿਆਂ ਦੇ ਰੈਡੀ ਹੋ ਰਹੇ ਨੇ ਜੀ, ਖਿੱਚਿਆ ਹੋਇਆ ਪੂਰਾ ਕੰਮ। ਤੁਸੀਂ ਟੈਨਸ਼ਨ ਨਾ ਲਿਆ ਕਰੋ ਵੀ ਸਾਡਾ ਫੋਨ ਨਹੀਂ ਚੱਕਦੇ, ਥੋੜ੍ਹਾ ਬਿਜੀ ਜ਼ਿਆਦਾ ਚੱਲ ਰਹੇ ਆ ਤੁਹਾਡੇ ਸੂਟਾਂ ਕਰਕੇ ਜ਼ਿਆਦਾ ਕਾਰੀਗਰਾਂ ਨਾਲ ਹਨਾ। ਫਿਰ ਇੰਨਾ ਕਿੰਨਾ ਕੁ ਲੜੀ ਜਾਈ ਵਿਚਾਰੇ, ਉਹ ਵੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਕੰਮ ਕਰਦੇ ਨੇ। ਤੇ ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਆਪਾਂ ਵਿਆਹ ਵਾਲੇ ਬਲੌਗ ਦੇ ਨਾਲ। ਵਿਆਹ ਵਾਲਾ ਬਲੌਗ ਹੈਗਾ ਜੀ ਆਪਣਾ ਨਾਨਕ ਸੱਕ ਭੂਆ ਜੀ ਦੇ ਬੇਟੇ ਦਾ। ਪਿੰਡ ਵਾਲਿਆਂ ਨੂੰ ਆ ਗਈ ਨਾਨਕ ਸੱਕ। ਕਹਿੰਦੇ ਸੋਨੂੰ ਵਿਆਹ ਦਾ ਹੈ ਨਾ ਵੀ ਵਿਆਹ ਨਾਨਕ ਸੱਕ ਹੁੰਦੀ ਹੈ ਜਿਹੜੀ, ਬਹੁਤ ਉਹ ਹੁੰਦੀ ਹੈ, ਨਾਨਕਿਆਂ ਨੂੰ ਵੀ ਉਹ ਕਾਫੀ ਖਰਚਾ ਖੜਾ ਹੋ ਜਾਂਦਾ ਇਹ। ਤੇ ਚਲੋ ਜੀ, ਪਰਮਾਤਮਾ ਕਰੇ ਵਧੀਆ ਸੁੱਖ ਸ਼ਾਂਤੀ ਨਾਲ ਆਪਣਾ ਵਿਆਹ ਨਿਪਟ ਜੇ। ਤੇ ਮੈਂ ਹੁਣ ਨਾ ਮੂੰਹ ਤੇ ਮਲਮ ਲਿਆ, ਮੈਂ ਕੁਛ ਨਹੀਂ ਕਰਾਇਆ ਫੇਸ ਤੇ ਵੀ, ਬਸ ਪਤਾ ਮੈਨੂੰ ਐਂ ਡਰ ਲੱਗਦਾ ਵੀ ਕਿਤੇ ਜਿਹੜਾ ਜਿੰਨਾ ਕੁ ਠੀਕ ਹੋਇਆ, ਜੇ ਦੁਬਾਰੇ ਕੋਈ ਫੇਸੀਅਲ ਵਗੈਰਾ ਜਾਂ ਬਲੀਚ ਕਰਾ ਲਿਆ ਫੇਰ ਨਾ ਕੋਈ ਪੰਗਾ ਪੈ ਜੇ। ਮੈਂ ਡਰਦੀ ਨੇ ਕੁਛ ਨਹੀਂ ਕਰਾਇਆ, ਆਪਾਂ ਇੱਦਾਂ ਸਿੰਪਲ ਹੀ ਵਿਆਹ ਜਾਵਾਂਗੇ। ਮੈਂ ਅੱਜ ਦਵਾਈ ਦੁਬਾਰਾ ਤੋਂ ਫੇਰ ਲੈ ਆਈ, ਕਿਉਂ ਪਤਾ ਨਹੀਂ ਹੁੰਦਾ ਮਾੜੀ ਮੋਟੀ ਚੀਜ਼ ਤੋਂ ਫਿਰ ਵਾਧਾ ਵੱਧ ਜੇ। ਬਸ ਆਹ ਲਾਸਟ ਤਿੰਨ ਚਾਰ ਦਿਨ ਦੀ ਦਵਾਈ ਦਿੱਤੀ ਹੈ ਉਹਨਾਂ ਨੇ, ਕਹਿੰਦੇ ਵੀ ਉਦੋਂ ਬਾਅਦ ਕੋਰਸ ਪੂਰਾ। ਬਾਕੀ ਦੇਖਦੇ ਹਾਂ, ਜੇ ਤਾਂ ਇੱਦੋਂ ਘੱਟ ਗਿਆ ਠੀਕ ਹੈ, ਜੇ ਦੁਬਾਰੇ ਕੋਈ ਲੋੜ ਪਈ ਤਾਂ ਲੈ ਆਵਾਂਗੇ। ਤੇ ਚਲੋ ਜੀ, ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਵਿਆਹ ਵਾਲੇ ਬਲੌਗ ਦੇ ਨਾਲ। ਸਾਰੇ ਜਣੇ ਬਲੌਗ ਨੂੰ ਜ਼ਰੂਰ ਸ਼ੇਅਰ ਕਰਿਓ, ਜਿਵੇਂ ਤੁਸੀਂ ਪਹਿਲਾਂ ਵਾਲੇ ਵਿਆਹ ਨੂੰ ਤੁਸੀਂ ਬਲੌਗ ਉਹ ਕਰਦੇ ਹੋ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।